ਜ਼ੋਨ 9 ਲੜਕੀਆਂ ਦੀਆਂ ਐਥਲੈਟਿਕ ਖੇਡਾਂ ਦੀ ਸ਼ੁਰੂਆਤ ਗੁਰੂ ਹਰਿ ਰਾਇ ਖ਼ਾਲਸਾ ਸੀਨੀਅਰ ਸੈਕੰਡਰੀ ਸਕੂਲ ਦੀ ਗਰਾਊਂਡ ਵਿੱਚ ਪ੍ਰਿੰਸੀਪਲ ਸਤਿੰਦਰ ਸਿੰਘ ਪ੍ਰਧਾਨ ਵੱਲੋਂ ਰਿਬਨ ਕੱਟ ਕੇ ਸ਼ੁਰੂਆਤ ਕੀਤੀ ਗਈ ਅਤੇ ਖਿਡਾਰਨਾਂ ਨੂੰ ਉਤਸ਼ਾਹਤ ਕਰਨ ਲਈ ਉਹਨਾਂ ਦਾ ਮਨੋਬਲ ਵਧਾਇਆ ਗਿਆ। ਇਸ ਮੌਕੇ ਖਿਡਾਰਨਾਂ ਵੱਲੋਂ ਵੱਖ-ਵੱਖ ਖੇਡਾਂ ਦੇ ਵਿੱਚ ਆਪਣੀ ਪ੍ਰਤਿਭਾ ਦਾ ਜ਼ੋਰ ਦਿਖਾਇਆ। ਐਥਲੀਟ ਦੇ ਵਿੱਚੋਂ ਪਹਿਲੇ, ਦੂਜੇ, ਤੀਜੇ ਨੰਬਰ ਤੇ ਆਉਣ ਵਾਲੀਆਂ ਵਿਦਿਆਰਥਣਾਂ ਨੇ ਕਾਫੀ ਮੁਸ਼ੱਕਤ ਦੇ ਨਾਲ ਆਪਣਾ ਪੋਜੀਸ਼ਨਾਂ ਹਾਸਲ ਕੀਤੀਆਂ। ਤੁਸੀਂ ਦੇਖ ਰਹੇ ਹੋ ਸਿੱਧੀਆਂ ਤਸਵੀਰਾਂ DOSANJH ਕਲਾਂ ਗਰਾਊਂਡ ਤੋਂ, ਜੋ ਪਹਿਲੇ ਦੂਜੇ ਸਥਾਨ ਤੇ ਆਉਣ ਵਾਲੀਆਂ ਲੜਕੀਆਂ ਆਪਣੀ ਕਲਾ ਦਾ ਜ਼ੋਰ ਦਿਖਾਉਂਦੀਆਂ ਹੋਈਆਂ। ਤੋ ਇਸੇ ਤਰ੍ਹਾਂ 17 ਤੇ 19 ਵਰਗ ਦੀਆਂ ਜਿਹੜੀਆਂ ਲੜਕੀਆਂ ਆ, ਉਹਨਾਂ ਵੱਲੋਂ ਵੀ ਆਪਣੀ ਐਥਲੀਟਸ ਦਾ ਦੌੜ ਦਾ ਮੁਜ਼ਾਹਰਾ ਕੀਤਾ ਗਿਆ ਔਰ ਜੇਤੂ ਖਿਡਾਰਨਾਂ ਨੂੰ ਪ੍ਰਿੰਸੀਪਲ ਸਤਿੰਦਰ ਸਿੰਘ ਵੱਲੋਂ ਇਨਾਮ ਦੇ ਕੇ ਸਨਮਾਨਿਤ ਕੀਤਾ ਗਿਆ। ਇਸ ਮੌਕੇ ਕੁਲਵਿੰਦਰ ਕੋਚ ਨੇ ਦੱਸਿਆ ਕਿ ਇਹ ਜੋ ਮੈਡਲ ਹਨ, ਰਣਵੀਰ ਮੌਲਵੀ ਵੈਲਫੇਅਰ ਸੁਸਾਇਟੀ ਦੁਸਾਂਝ ਅਤੇ ਸੁਖਦੇਵ ਸਿੰਘ ਖੰਗੂੜਾ ਕੈਨੇਡਾ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਮੈਡਲਾਂ ਦੀ ਜਿਹੜੀ ਸੇਵਾ ਹੈ ਉਹ ਇਹਨਾਂ ਵੱਲੋਂ ਕੀਤੀ ਗਈ ਆ। ਸੋ ਇਹਨਾਂ NRI ਵੀਰਾਂ ਦਾ ਤੇ ਵੈਲਫੇਅਰ ਸੁਸਾਇਟੀ ਦਾ ਸਾਰੇ ਸਕੂਲ ਸਟਾਫ ਵੱਲੋਂ ਬਹੁਤ ਬਹੁਤ ਧੰਨਵਾਦ ਕੀਤਾ ਗਿਆ। ਔਰ ਤੁਸੀਂ ਦੇਖ ਰਹੇ ਹੋ DOSANJH ਕਲਾਂ ਤੋਂ ਸੁਰਿੰਦਰਪਾਲ ਕੁੱਕੂ ਦੀ ਖਾਸ ਰਿਪੋਰਟ। ਲੈ ਚੱਲਦੇ ਤੁਹਾਨੂੰ ਇਨਾਮ ਵੰਡ ਸਮਾਗਮ ਦੇ ਵਿੱਚ, ਜਿੱਥੇ ਪਹਿਲੇ ਦੂਜੇ ਨੰਬਰ ਤੇ ਆਉਣ ਵਾਲੀਆਂ ਵਿਦਿਆਰਥਣਾਂ ਨੂੰ ਸਤਿੰਦਰਪਾਲ ਸਿੰਘ ਵੱਲੋਂ ਮੈਡਲ ਅਤੇ ਬਲਦੇਵ ਸਿੰਘ ਵੱਲੋਂ, ਮੱਖਣ ਰਤੂ ਜੀ ਵੱਲੋਂ ਮੈਡਲ ਪਾ ਕੇ ਬੱਚਿਆਂ ਨੂੰ ਜਿਹੜਾ ਸਨਮਾਨਿਤ ਕੀਤਾ ਜਾ ਰਿਹਾ। ਔਰ ਯਾਦਗਾਰ ਤਸਵੀਰਾਂ ਦੇ ਨਾਲ ਤੁਸੀਂ ਦੇਖ ਰਹੇ ਹੋ DOSANJH LIVE ਨਿਊਜ਼ ਚੈਨਲ ਤੋਂ ਸਿੱਧੀਆਂ ਤਸਵੀਰਾਂ। ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਵੱਧ ਤੋਂ ਵੱਧ ਸ਼ੇਅਰ ਕਰੋ। ਬਹੁਤ ਬਹੁਤ ਧੰਨਵਾਦ। DOSANJH ਕਲਾਂ ਦੀਆਂ ਇਹ ਗਰਾਊਂਡ ਦੇ ਵਿੱਚੋਂ ਤਸਵੀਰਾਂ, ਜੋ ਕਿ ਐਥਲੀਟਸ ਮੈਚ ਜਿਹੜੇ ਆ DOSANJH ਕਲਾਂ ਕੀਤੇ ਜਾ ਰਹੇ ਆ, ਵੱਖ-ਵੱਖ ਖਿਡਾਰਨਾਂ ਦਾ ਮੈਡਲਾਂ ਦੇ ਨਾਲ ਜਿਹੜਾ ਸਨਮਾਨਿਤ ਕੀਤਾ ਜਾ ਰਿਹਾ। ਬਹੁਤ ਬਹੁਤ ਧੰਨਵਾਦ।
ਜ਼ੋਨ 9 ਤੇ ਗੁਰਾਇਆ 2 ਜ਼ੋਨਲ ਲੈਵਲ ਦੀ ਐਥਲੈਟਿਕ ਦੀ ਇਵੈਂਟਸ ਅੱਜ ਗੁਰੂ ਹਰਿ ਰਾਏ ਖ਼ਾਲਸਾ ਸੀਨੀਅਰ ਸੈਕੰਡਰੀ ਸਕੂਲ ਲੜਕੇ DOSANJH ਕਲਾਂ ਵਿੱਚ ਜਿਹੜੀਆਂ ਸ਼ੁਰੂ ਹੋ ਰਹੀਆਂ ਨੇ ਤੇ ਅੱਜ ਜੋ ਇਵੈਂਟਸ ਨੇ ਉਹ ਲੜਕੀਆਂ ਦੇ ਨੇ। ਇਸ ਦੇ ਵਿੱਚ ਅੱਜ 14, 17 ਤੇ 19 ਵਰਗ ਦੀਆਂ ਜਿਹੜੀਆਂ ਲੜਕੀਆਂ ਦੀ ਇਵੈਂਟਸ ਹੋਣਗੀਆਂ। ਇਹਦੇ ਵਿੱਚ ਦੌੜਾਂ ਨੇ, ਸ਼ਾਟ ਪੁੱਟ ਹੈ, ਥਰੋਜ਼ ਨੇ ਤੇ ਜੈਵਲਨ ਹੈ। ਇਹ ਸਾਰੀਆਂ ਜਿਹੜੀਆਂ ਇਵੈਂਟਸ ਇਹ ਤਿੰਨੇ ਵਰਗ ਦੀਆਂ ਜਿਹੜੀਆਂ ਹੋਣਗੀਆਂ। ਤੋ ਅੱਜ ਜੋ ਵਿਦਿਆਰਥੀ ਫਸਟ, ਸੈਕੰਡ, ਥਰਡ ਆਉਣਗੇ, ਇਸ ਦੇ ਵਿੱਚ ਮੈਂ ਉਹਨਾਂ ਨੂੰ ਐਡਵਾਂਸ ਦੇ ਵਿੱਚ ਜਿਹੜੀਆਂ ਉਹ ਵਧਾਈ ਦਿੰਦਾ ਵਾਂ ਤੇ ਉਹਨਾਂ ਦੇ ਕੋਚ ਤੇ ਟੀਚਰ ਸਾਹਿਬਾਨ ਜਿਹੜੇ ਉਹਨਾਂ ਨੂੰ ਟ੍ਰੇਨਡ ਕਰਦੇ ਨੇ, ਉਹ ਵੀ ਵਧਾਈ ਦੇ ਪਾਤਰ ਨੇ ਤੇ ਨਾਲ ਦੀ ਨਾਲ ਜਿਹੜੇ ਉਹਨਾਂ ਦੇ ਮਾਤਾ ਪਿਤਾ ਨੇ, ਉਹ ਵੀ ਜਿਹੜੇ ਵਧਾਈ ਦੇ ਪਾਤਰ ਨੇ। ਇਹ ਜਿਹੜੇ ਹੁਣ ਇੱਥੋਂ ਜਿਹੜੇ ਫਸਟ, ਸੈਕੰਡ, ਥਰਡ ਵਿਦਿਆਰਥੀ ਆਉਣਗੇ, ਇਹਨਾਂ ਨੇ ਜਲੰਧਰ ਜ਼ਿਲ੍ਹੇ ਵਿੱਚ ਜਾਣਾ, ਜੋ ਕਿ ਸੋਮਵਾਰ ਤੋਂ, ਅੱਜ ਦਾ ਨੈਕਸਟ ਸੋਮਵਾਰ ਆ ਰਿਹਾ ਵਾ, ਇਹਦੇ ਵਿੱਚ ਐਥਲੈਟਿਕ ਮੀਟ ਜਿਹੜੀ ਆ ਉੱਥੇ ਵੀ ਸ਼ੁਰੂ ਹੋ ਰਹੀ ਆ ਜ਼ਿਲ੍ਹਾ ਲੈਵਲ ਦੀ। ਉਸ ਦੇ ਵਿੱਚ ਜ਼ੋਨ 9 ਨੂੰ ਜਿਹੜੀਆਂ ਰਿਪਰੈਜ਼ੈਂਟ ਕਰਨੀਆਂ। ਮੈਨੂੰ ਆਸ ਹੈ ਜਿਹੜੇ ਵਿਦਿਆਰਥੀ ਇੱਥੋਂ ਫਸਟ, ਸੈਕੰਡ, ਥਰਡ ਜਾਣਗੇ, ਉਹ ਜ਼ੋਨ 9 ਤੇ ਗੁਰਾਇਆ 2 ਦਾ ਜਿਹੜਾ ਇਹ ਨਾਮ ਨਾ ਉੱਚਾ ਕਰਨਗੇ।
ਬਹੁਤ ਬਹੁਤ ਧੰਨਵਾਦ।